ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟ। ਹਮੇਸ਼ਾ ਬਹੁਤ ਸੋਹਣੇ ਲੈ ਕੇ ਆਉਂਦੇ, ਅੱਜ ਵਾਲੇ ਸੂਟ ਵੀ ਬਹੁਤ ਸੋਹਣੇ ਹੋਣਗੇ, ਠੀਕ ਹੈ। ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ ਨੇ। ਨਾਲ ਦੀ ਨਾਲ ਆਪਾਂ ਇੰਸਟਾਗ੍ਰਾਮ ਵਾਲਿਆਂ ਵਾਸਤੇ ਵੀ ਇੱਕ ਗਿਫਟ ਲੈ ਕੇ ਆਵਾਂਗੇ। ਜਿੱਦਣ ਵੀ ਸਾਡੇ ਇੱਕ ਹਜ਼ਾਰ ਫੋਲੋਅਰ ਇੰਸਟਾਗ੍ਰਾਮ ਤੇ ਹੋ ਗਏ, ਤੁਸੀਂ ਜਲਦੀ ਜਲਦੀ ਕਰਾ ਦਿਓ ਤੇ ਆਪਾਂ ਉਸੇ ਦਿਨ ਹੀ ਇੱਕ ਸੂਟ ਦਵਾਂਗੇ, ਪਾਰਟੀ ਵੇਅਰ ਸੂਟ ਗਿਫਟ ਦਵਾਂਗੇ ਇੰਸਟਾਗ੍ਰਾਮ ਵਾਲਿਆਂ ਨੂੰ, ਠੀਕ ਹੈ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਲਓ ਜੀ, ਪਹਿਲਾ ਹੀ ਸੂਟ ਆ ਗਿਆ ਮੋਡਾਲ। ਇਹ ਮਸਲੀਨ ਆ ਗਈ, ਠੀਕ ਹੈ। ਮਸਲੀਨ, ਮਸਲੀਨ ਦੇ ਉੱਪਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਦਾ ਵਰਕ ਮਿਲੂਗਾ, ਠੀਕ ਹੈ। ਪੈਨਲ ਸਾਈਡ ਲੈਸ ਲੱਗੀ ਹੋਈ ਹੈ, ਘੇਰੇ ਤੇ ਤੁਹਾਨੂੰ ਲੈਸ ਮਿਲੂਗੀ ਇਸ ਤਰ੍ਹਾਂ ਔਰ ਮਸਲੀਨ ਦਾ ਸੂਟ ਆਊਗਾ, ਲਾਈਨਿੰਗ ਲੱਗੇਗੀ ਸੂਟ ਨੂੰ, ਠੀਕ ਹੈ। ਬਾਕੀ ਤੁਹਾਡੀ ਚੁਆਇਸ ਆ। ਆ ਲਓ, ਤੇ ਇਹ ਆ ਗਿਆ ਦੁਪੱਟਾ ਨਾਲ, ਠੀਕ ਹੈ। ਮਸਲੀਨ ਦਾ ਦੁਪੱਟਾ ਆ ਗਿਆ ਨਾਲ ਤੇ ਲੈਸ ਲੱਗੀ ਹੋਈ ਆ ਫੋਰ ਸਾਈਡ ਸੂਟ ਨਾਲ ਦੀ ਲੈਸ ਪੱਟੀ। ਸਾਢੇ ਅੱਠ ਸੌ ਦਾ ਪ੍ਰਾਈਸ ਰਹੇਗਾ ਸੂਟ ਦਾ, ਠੀਕ ਹੈ। ਮਸਲੀਨ ਦਾ ਸੂਟ ਆਏਗਾ ਆਲ ਓਵਰ, ਸਾਢੇ ਤਿੰਨ ਮੀਟਰ ਦੀ ਕੱਟ ਆਊਗੀ। ਲਓ ਜੀ, ਇਹਦੇ ਵਿੱਚ ਇੱਕ ਕਲਰ ਆ ਗਿਆ ਇਹ ਵਾਲਾ, ਠੀਕ ਹੈ। ਇਸ ਤਰ੍ਹਾਂ ਇਹ ਵਾਲਾ ਕਲਰ ਆ ਗਿਆ, ਬਹੁਤ ਸੋਹਣਾ। ਤੇ ਇਹਦੇ ਵੀ ਇਸ ਤਰ੍ਹਾਂ ਤਿੰਨ ਪੱਟੀ ਲੈਸ ਲੱਗੀ ਹੋਈ ਆ, ਘੇਰੇ ਤੇ ਮਿਲੂਗੀ ਤੁਹਾਨੂੰ, ਪੈਨਲ ਸਾਈਡ ਮਿਲੂਗੀ, ਨਾਲ ਦੁਪੱਟਾ ਆਏਗਾ ਮਸਲੀਨ ਦਾ ਵਿਦ ਸੀਕੁਐਂਸ ਵੀ ਉੱਪਰ ਹੈਗੇ ਨੇ। ਹਲੋ ਜੀ, ਇਸ ਤਰ੍ਹਾਂ ਲੈਸ ਪੱਟੀ ਲੱਗੀ ਹੋਈ ਆ ਤੇ ਸੂਟ ਦਾ ਪ੍ਰਾਈਸ ਅੱਠ ਸੌ ਪੰਜਾਹ ਹੋਏਗਾ ਵਿਦ ਸ਼ਿਪਿੰਗ, ਠੀਕ ਹੈ, ਵਿਦ ਸ਼ਿਪਿੰਗ। ਉੱਪਰ ਫੋਇਲ ਵੀ ਬਣਿਆ ਹੋਇਆ ਹੈ, ਬਹੁਤ ਸੋਹਣਾ ਜਿਹਾ ਸੂਟ ਆ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਪਿੰਕ, ਪਿੰਕ ਕਲਰ ਦਾ ਸੂਟ ਆ। ਡਿਜ਼ਾਈਨ ਵੀ ਬਹੁਤ ਪਿਆਰਾ, ਫੁੱਲੀਆਂ ਵਾਲੇ ਸੂਟ ਨੇ। ਮੌਸਮ ਜਿਹੜਾ ਸੋਹਣਾ ਜਿਹਾ ਮੌਸਮ ਆ ਗਿਆ, ਉਹ ਸੋਹਣੇ ਜਿਹੇ ਮੌਸਮ 'ਚ ਪਾਉਣ ਵਾਸਤੇ ਸੋਹਣੇ ਸੋਹਣੇ ਸੂਟ ਆ ਗਏ ਨੇ, ਠੀਕ ਹੈ। ਇਹ ਨਾਲ ਦੁਪੱਟਾ ਆਏਗਾ, ਦੁਪੱਟੇ ਤੇ ਤੁਹਾਨੂੰ ਵਿਦ ਲੈਸ ਪੱਟੀ ਮਿਲੇਗੀ। ਅੱਠ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਕਲਰ ਆ ਗਿਆ ਇਹਦੇ ਵਿੱਚ, ਇਹ ਵੀ ਕਲਰ ਬਹੁਤ ਸੋਹਣਾ, ਮੈਰੂਨ, ਡਾਰਕ ਬਲੈਕਿਸ਼ ਮੈਰੂਨ ਆ। ਹੈਲੋ ਜੀ, ਠੀਕ ਹੈ, ਬਲੈਕਿਸ਼ ਮੈਰੂਨ ਆ ਗਿਆ, ਲੈਸ ਲੱਗੀ ਹੋਈ ਹੈ ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ, ਪੈਨਲ ਸਾਈਡ ਵੀ ਲੱਗੀ ਹੋਈ ਹੈ, ਘੇਰੇ ਤੇ ਵੀ ਲੱਗੀ ਹੋਈ ਆ ਔਰ ਦੁਪੱਟਾ ਵੀ ਆ ਗਿਆ ਨਾਲ ਵੀ। ਡਬਲ ਕਲਰ ਦਾ ਦੁਪੱਟਾ ਆਊਗਾ ਹਮੇਸ਼ਾ ਦੀ ਤਰ੍ਹਾਂ ਆਪਣਾ ਤੇ ਇਸ ਤਰ੍ਹਾਂ ਲੈਸ ਪੱਟੀ ਲੱਗੀ ਹੋਈ ਹੈ। ਅੱਠ ਸੌ ਦਾ ਪ੍ਰਾਈਸ ਹੋਊਗਾ। ਹੁਣ ਜਿਹੜੇ ਤੁਹਾਨੂੰ ਮੈਂ ਸੂਟ ਦਿਖਾਉਣੇ ਲਿਲਨ ਦੇ ਹੋਣਗੇ, ਬਹੁਤ ਸੋਹਣੇ ਹੈਂਡ ਪੇਂਟ ਵਾਲੇ ਸੂਟ ਆਏ ਨੇ ਤੇ ਮੈਨੂੰ ਲੱਗਿਆ ਕਿ ਮੈਂ ਤੁਹਾਨੂੰ ਦਿਖਾ ਦੇਵਾਂ। ਲਿਲਨ ਦੇ ਹੋਣਗੇ, ਗਰਮੀਆਂ ਵਾਲੇ ਸੂਟ ਨੇ, ਜਿਨ੍ਹਾਂ ਨੇ ਲੈ ਕੇ ਰੱਖਣੇ ਨੇ, ਸੇਵ ਕਰਨੇ ਨੇ, ਰੱਖ ਸਕਦੇ ਨੇ। ਬਹੁਤ ਸੋਹਣਾ ਹੈਂਡ ਪੇਂਟ ਦਾ ਡਿਜ਼ਾਈਨ ਬਣਿਆ ਹੋਇਆ ਸਾਰਾ ਫਰੰਟ ਤੇ, ਵਿੱਚ ਤੁਹਾਨੂੰ ਐਮਬ੍ਰੋਇਡਰੀ ਵਰਕ ਮਿਲੂਗਾ, ਘੇਰੇ ਤੇ ਲੈਸ ਮਿਲੂਗੀ ਠੀਕ ਹੈ। ਆਲ ਓਵਰ ਸੂਟ ਹੋਊਗਾ ਇਹ, ਬਾਜੂ ਤੇ ਵੀ ਤੁਹਾਨੂੰ ਮਿਲੂਗੀ ਇਸ ਤਰ੍ਹਾਂ ਫਲਾਵਰ ਬਣੇ ਹੋਏ ਹੈਂਡ ਪੇਂਟ ਦੇ। ਔਰ ਇਹਨੂੰ ਕੱਪੜੇ ਨੂੰ ਲਿਲਨ ਦਾ ਫੈਬਰਿਕ ਆ, ਲਾਈਨਿੰਗ ਦੀ ਜ਼ਰੂਰਤ ਹੋਏਗੀ ਤੁਹਾਡੀ ਮਰਜ਼ੀ ਦੇ ਹਿਸਾਬ ਨਾਲ, ਵੈਸੇ ਲੱਗੇਗੀ ਲਾਈਨਿੰਗ ਇਹਨੂੰ। ਔਰ ਇਹ ਇਹਦੇ ਨਾਲ ਦੁਪੱਟਾ ਆਏਗਾ, ਠੀਕ ਹੈ। ਬਹੁਤ ਸੋਹਣਾ ਜਿਹਾ ਦੁਪੱਟਾ ਆਏਗਾ, ਦੁਪੱਟੇ ਤੇ ਤੁਹਾਨੂੰ ਬਲੌਕ ਪੇਂਟ ਮਿਲੂਗੀ ਇਸ ਤਰ੍ਹਾਂ। ਇਹ ਜਿਹੜੇ ਡਾਟਸ ਜੇ ਬਣੇ ਨਾ, ਇਹ ਬਲੌਕ ਪੇਂਟ ਦੇ ਬਣੇ, ਵਿਦ ਲੈਸ ਲੱਗੀ ਹੋਈ ਹੈ ਔਰ ਬਹੁਤ ਪਿਆਰਾ ਲਿਲਨ ਦਾ ਸੂਟ ਆਊਗਾ। ਤੇਰਾਂ ਸੌ ਪੰਜਾਹ ਪ੍ਰਾਈਸ ਰਹੂਗਾ ਸੂਟ ਦਾ। ਨੈਕਸਟ ਕਲਰ ਇਹਦੇ ਵਿੱਚ ਆ ਗਿਆ ਸੀ ਗ੍ਰੀਨ ਫਰੋਜ਼ੀ ਕਲਰ। ਔਰ ਇੰਨੇ ਸੋਹਣੇ ਸੂਟ ਹੈ, ਬਾਹਰ ਵਾਲੀਆਂ ਮੇਰੀਆਂ ਭੈਣਾਂ ਜਿਹੜੀਆਂ ਦੇਖ ਰਹੀਆਂ ਵੀਡੀਓ ਨੂੰ, ਉਹ ਪਸੰਦ ਕਰਕੇ ਲੈ ਸਕਦੀਆਂ ਨੇ। ਬਾਕੀ ਇੱਧਰ ਵਾਲਿਆਂ ਵਾਸਤੇ ਜਰਾ ਕਿ ਆਪਸ਼ਨ ਹੁੰਦਾ ਕਿ ਉਹਨਾਂ ਨੂੰ ਮਿਲ ਹੀ ਜਾਂਦੇ ਨੇ ਸਰਦੀ ਗਰਮੀ, ਤੇ ਜਿਨ੍ਹਾਂ ਨੇ ਲੈ ਕੇ ਰੱਖਣੇ ਨੇ, ਸੇਵ ਕਰਨੇ ਨੇ ਸੂਟ, ਰੱਖ ਸਕਦੇ ਨੇ। ਬਹੁਤ ਸੋਹਣਾ ਸੂਟ ਹੈ, ਲਿਲਨ ਦਾ ਸੂਟ ਆਊਗਾ ਤੇ ਪ੍ਰਾਈਸ ਤੇਰਾਂ ਸੌ ਪੰਜਾਹ ਰਹੂਗਾ। ਲਓ, ਅਗਲਾ ਕਲਰ ਆ ਗਿਆ ਪਿੰਕ ਕਲਰ। ਸੇਮ ਪੈਟਰਨ ਹੋਏਗਾ, ਮੈਂ ਇਸੇ ਕਰਕੇ ਖੋਲ ਕੇ ਨਹੀਂ ਦਿਖਾ ਰਹੀ ਤੁਹਾਨੂੰ। ਇਸੇ ਤਰ੍ਹਾਂ ਲੈਸ ਲੱਗੀ ਹੋਈ ਆ, ਸਾਰਾ ਉਵੇਂ ਦਾ ਹੀ ਬਣਿਆ ਹੋਇਆ। ਇਹ ਕਲਰ ਪਿੰਕ ਆ ਗਿਆ। ਫਿਰ ਆ ਗਿਆ ਪੀਚ ਕਲਰ। ਲਓ ਜੀ, ਚਾਰ ਕਲਰ ਅਵੇਲੇਬਲ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ। ਹੈਂਡ ਪੇਂਟ ਦਾ ਡਿਜ਼ਾਈਨ ਆ, ਬਹੁਤ ਟਾਈਮ ਬਾਅਦ ਆਪਾਂ ਹੈਂਡ ਪੇਂਟ ਦਾ ਡਿਜ਼ਾਈਨ ਲੈ ਕੇ ਆਏ ਆ, ਬ੍ਰਸ਼ ਪੇਂਟ ਦਾ। ਹਲੋ, ਠੀਕ ਹੈ, ਇਸ ਤਰ੍ਹਾਂ ਦਾ ਆਊਗਾ, ਤੇਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਆ ਗਿਆ ਆਪਣੇ ਕੋਲ, ਇਹ ਵੀ ਲਿਲਨ ਦਾ ਫੈਬਰਿਕ ਆ, ਬਹੁਤ ਹੀ ਸੋਹਣਾ ਜਿਹਾ ਯੂਨੀਕ ਜਿਹਾ ਕਨਸੈਪਟ ਹੈ। ਮੈਂ ਤੁਹਾਨੂੰ ਦਿਖਾ ਦਿੰਨੀ ਆ ਖੋਲ ਕੇ ਇੱਕ ਪੀਸ। ਇੱਕ ਤੇ ਕਲਰ ਬਹੁਤ ਸੋਹਣੇ ਆ ਇਹਦੇ, ਸਾਰਾ ਇੰਗਲਿਸ਼ ਚਾਰਟ ਆ। ਲਓ ਜੀ, ਇਸ ਤਰ੍ਹਾਂ ਦਾ ਆਊਗਾ ਇਹਦਾ ਕਲਰ, ਮਤਲਬ ਪ੍ਰਿੰਟ ਉੱਪਰ ਸਾਰਾ ਤੁਹਾਨੂੰ ਪ੍ਰਿੰਟ ਵਿਜ਼ੀਬਲ ਦਿਖੂਗਾ, ਲਿਲਨ ਦੇ ਉੱਪਰ ਹੀ ਆਊਗਾ ਔਰ ਇਹਦਾ ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਇਹਦੇ ਨਾਲ ਤੁਹਾਨੂੰ ਮਿਲੂਗੀ ਰਿਓਨ ਦੀ ਬਾਟਮ ਤੇ ਲਿਲਨ ਦਾ ਹੀ ਜੈਪੁਰੀ ਬਾਂਦਨੀ। ਆ ਲਓ, ਸਿਲਵਰ ਪੱਟੀ ਵਾਲਾ ਦੁਪੱਟਾ। ਇਹਦਾ ਦੁਪੱਟਾ ਬਹੁਤ ਬਹੁਤ ਸੋਹਣਾ ਕਨਸੈਪਟ ਹੈ, ਬਹੁਤ ਸੋਹਣਾ ਯੂਨੀਕ ਜਿਹਾ ਕਨਸੈਪਟ ਆਊਗਾ ਸੂਟ ਦਾ। ਲਾਈਨਿੰਗ ਲੱਗੇਗੀ, ਲਾਈਨਿੰਗ ਵਾਲਾ ਸਟੱਫ ਆ। ਹਲੋ ਜੀ, ਠੀਕ ਹੈ, ਇਸ ਤਰ੍ਹਾਂ ਦਾ ਪ੍ਰਾਈਸ ਆਏਗਾ ਜੀ ਸੋਲਾਂ ਸੌ ਰੁਪਿਆ, ਠੀਕ ਹੈ। ਓਨਲੀ ਸੋਲਾਂ ਸੌ ਰੁਪਿਆ ਸੂਟ ਦਾ ਪ੍ਰਾਈਸ ਹੋਏਗਾ। ਬਹੁਤ ਸੋਹਣਾ ਸੂਟ ਆ, ਗਰਲਿਸ਼ ਲੁੱਕ ਦਾ ਸੂਟ ਆ, ਕਲਰ ਬਹੁਤ ਪਿਆਰਾ ਹੈ, ਫੈਬਰਿਕ ਬਹੁਤ ਪਿਆਰਾ ਹੈ, ਠੀਕ ਹੈ, ਔਰ ਦੁਪੱਟਾ ਬਹੁਤ ਹੀ ਪਿਆਰਾ ਹੈ। ਕਲਰ ਆ ਗਿਆ ਇਹ ਵਾਲਾ ਗ੍ਰੀਨ ਪਿਸਤਾ ਟੋਨ। ਨੈਕਸਟ ਕਲਰ ਆਏਗਾ ਇਹਦੇ ਵਿੱਚ ਅਨੀਅਨ ਪਿੰਕ। ਲਓ ਜੀ, ਅਨੀਅਨ ਪਿੰਕ ਕਲਰ ਆ ਗਿਆ। ਕਲਰ ਬਹੁਤ ਹੀ ਪਿਆਰਾ ਜਿਹਾ, ਕਨਸੈਪਟ ਬਹੁਤ ਪਿਆਰਾ, ਸਭ ਤੋਂ ਮੇਨ ਗੱਲ ਆ ਕਨਸੈਪਟ ਬਹੁਤ ਪਿਆਰਾ ਹੈ। ਹੈਲੋ, ਠੀਕ ਹੈ, ਇਸ ਤਰ੍ਹਾਂ ਦਾ ਫੈਬਰਿਕ ਆ ਦੁਪੱਟੇ ਦਾ ਲੀਲਨ ਦਾ। ਸੋਲਾਂ ਸੌ ਰੁਪਏ ਪ੍ਰਾਈਸ ਲੱਗੇਗਾ ਸੂਟ ਦਾ, ਬਹੁਤ ਸੋਹਣਾ ਸੂਟ ਆ। ਲਓ ਜੀ, ਅਗਲਾ ਕਲਰ ਆ ਗਿਆ grey colour, beautiful colour grey colour। ਲਓ ਜੀ, ਠੀਕ ਹੈ, ਇਹ ਵੀ ਕਲਰ ਕਮਾਲ ਦਾ ਹੀ ਕਲਰ ਆ। ਦੁਪੱਟਾ ਆਏਗਾ ਨਾਲ ਬਾਂਦਨੀ। ਹੈਲੋ, ਠੀਕ ਹੈ, ਸੋਲਾਂ ਸੌ ਪ੍ਰਾਈਸ ਲੱਗੇਗਾ ਸੂਟ ਦਾ।
ਨੈਕਸਟ ਆ ਗਿਆ ਆਪਣੇ ਕੋਲ, ਲਓ ਜੀ, ਯੈਲੋ ਕਲਰ ਆ ਗਿਆ, ਬਰਾਊਨਿਸ਼ ਜਿਹਾ ਕਲਰ ਆ, ਬਰਾਊਨਿਸ਼ ਜਿਹਾ ਕਲਰ, ਓਕੇ। ਇਸ ਤਰ੍ਹਾਂ ਦਾ ਯੈਲੋ ਕਲਰ, ਬਰਾਊਨਿਸ਼ ਕਲਰ, ਇਹ ਵਾਲਾ ਕਲਰ। ਬਹੁਤ ਸੋਹਣੇ ਸੂਟ ਨੇ ਆਉਣ ਜਾਣ ਵਾਲੇ, ਠੀਕ ਹੈ। ਵਨ ਡੇ ਆਉਣ ਜਾਣ ਵਾਲੇ ਸੂਟ ਨੇ ਬੜੇ ਸੋਹਣੇ। ਲਓ ਜੀ, ਇਹ ਦੁਪੱਟਾ ਆਏਗਾ ਖੁੱਲਾ ਡੁੱਲਾ ਨਾਲ ਤੇ ਯੂਨੀਕ ਕਨਸੈਪਟ ਆ, ਸੋਹਣੇ ਸੂਟ ਨੇ, ਸੋਬਰ ਵੀ ਸੋਹਣੇ ਵੀ ਜਿਨ੍ਹਾਂ ਨੂੰ ਕਹਿ ਸਕਦੇ ਆਪਾਂ, ਹਨਾ। ਹੈਲੋ, ਤੇ ਇਹਦਾ ਪ੍ਰਾਈਸ ਲੱਗੇਗਾ ਸੋਲਾਂ ਸੌ ਰੁਪਇਆ। ਇਹ ਸਾਡੇ ਅੱਜ ਦੇ ਸੂਟ ਸੀਗੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।